ਤੁਸੀਂ ਹੜ੍ਹਾਂ ਲਈ ਹੋ ਇਕੱਲੇ? ਕਦੇ ਨਹੀਂ ਦਿਮਾਗ 'ਚ ਵੀ ਹੜ੍ਹ ਆਉਂਦੇ ਨੇ ਉਦੋਂ ਸਾਡੇ?
ਫਿਰ ਐ ਆ ਨਾ, ਆਪਦੀਆਂ ਜ਼ਮੀਨਾਂ ਛੱਡ ਕੇ ਤੇ ਆਪਦਾ ਘਰ ਛੱਡ ਕੇ ਕਿੱਧਰ ਜਾਈਏ?
ਮੈਂ ਗੱਲ ਹੋਰ ਵੀ ਬਾਪੂ ਜੀ ਨੂੰ ਵੀ ਕਿਹਾ ਸੀ ਵੀ ਐਡੀ ਵੱਡੀ ਆਫਤ ਆਈ ਆ, ਪਰ ਫਿਰ ਵੀ ਚਿਹਰੇ ਤੇ ਮੁਸਕਰਾਹਟ।
ਕੀ ਕਰੀਏ, ਲੋਕਾਂ ਨੂੰ ਰੋ ਕੇ ਵਿਖਾਈਏ ਹੁਣ, ਅਗਲਾ ਕਹੂਗਾ ਰੋਂਦੇ, ਠੀਕ ਹੈ ਨਾ।
ਪਰ ਦਿਲ ਦਾ ਤਾਂ ਦੁੱਖ ਤਾਂ ਬਹੁਤ ਆ ਵੀ ਇਹੋ ਜਿਹਾ ਕੋਈ
ਹੂੰ ਦੁੱਖ ਤਾਂ ਹੈਗਾ ਹੀ।
ਆ ਕਮਰੇ ਡਿੱਗ ਪੈਂਦੇ ਆ ਨਾ, ਸਾਨੂੰ ਆਪਦੀ ਜ਼ਮੀਨ ਚੋਂ ਕਮਰਾ ਨਹੀਂ ਚੁੱਕ ਕੇ ਪਾਉਣ ਦਿੰਦੇ। ਮੈਨ ਵਾਲੇ ਉਦੋਂ ਹੀ ਆਂਦੇ ਪਰਚਾ ਕਰਦੇ ਤੇ ਹੁਣ ਕੋਈ ਬੌੜਦਾ ਨਹੀਂ। ਹੁਣ ਸਾਡੇ ਆ ਕਮਰੇ ਡਿੱਗ ਪਏ ਆ, ਅਸੀਂ ਉੱਥੋਂ ਰੇਤਾ ਲੈਣ ਗਏ, ਮੈਨ ਵਾਲੇ ਆ ਗਏ, ਉਹਨਾਂ ਉਦੋਂ ਆਖਣਾ ਪਰਚਾ ਕਰਨਾ, ਪੁਲਿਸ ਵਾਲਿਆਂ ਦੇ ਅਸੀਂ ਪਰਚਾ ਕਰਦੇ ਹਾਂ। ਘਰ ਆ ਤੇ ਆਪਦੀ ਜ਼ਮੀਨ ਚੋਂ ਨਹੀਂ ਲਿਆਉਣ ਦਿੰਦੇ।
ਜ਼ਿੰਦਗੀ ਤਾਂ ਐਵੇਂ ਹੀ ਆ, ਬਸ ਇਹ ਪੂਰੀ ਕਰਨ ਵਾਲੀ ਜ਼ਿੰਦਗੀ ਆ ਵੀ ਜਿਹੜੇ ਹਾਲਾਤ ਬਣੇ ਖੜੇ ਆ।
ਵੀ ਤੁਸੀਂ ਤਾਂ ਗੁਜ਼ਰ ਬਸਰ ਹੀ ਕਰ ਰਹੇ ਹੋ।
ਹਾਂ ਬਸ ਜੀ, ਹੁਣ ਪੈਲੀ ਆ, ਮਾਲਕੀ ਪੈਲੀਆਂ, ਉਹਨਾਂ ਦੇ ਵਿੱਚ ਸਰਕਾਰ ਨੇ ਦਰਿਆ ਬਣਾਇਆ ਪਿਆ, ਨਾ ਕੋਈ ਮਾਜਬਾ।
ਹਾਂ
ਅਸੀਂ ਤਾਂ ਇਹੋ ਹੱਥ ਜੋੜਦੇ ਆ, ਚਲੋ ਦਰਿਆ ਨੂੰ ਕੋਈ ਰਹਿ ਰੂਪ ਦਿੱਤਾ ਜਾਵੇ। ਆਏ ਸਾਲ ਹੀ ਫਸਲ ਬਰਬਾਦ ਹੁੰਦਾ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ, ਤੇ ਇਸੇ ਤਰ੍ਹਾਂ ਹੀ ਭਾਵੇਂ ਕੋਈ ਫਸਲ ਆ, ਵਿੱਚੋਂ ਪੈਲੀ ਵੀ ਢਹਿ ਜਾਂਦੀ ਆ, ਕੋਈ ਝਾਕ ਨਹੀਂ ਹੁੰਦੀ ਵੀ ਦਰਿਆ ਕਿਸੇ ਨੂੰ ਤੇ ਕਿਸੇ ਨੂੰ ਹੋ ਜਾਣਾ।
ਹਾਂ ਹਾਂ ਫਿਰ ਤਾਂ ਤੁਸੀਂ ਕਰਜ਼ੇ ਦੇ ਹੇਠ ਹੋਵੋਗੇ ਆਏ ਸਾਲ।
ਬਿਲਕੁਲ ਜੀ ਬਿਲਕੁਲ, ਕਰਜ਼ੇ ਮਾਰੇ ਤੇ ਹੁਣ ਇਹ ਹਿਸਾਬ ਲਾਓ ਤੇਈ 'ਚ ਵੀ ਅੱਗੇ ਆਇਆ ਤੇ ਹੁਣ ਫਿਰ ਪੱਚੀ 'ਚ ਆ ਗਿਆ, ਤੇ ਕਿਸਾਨ ਦਿਨੋਂ ਦਿਨ ਬਰਬਾਦ ਹੀ ਹੋਣ ਡਿਆ, ਜਾਣੀ ਕਿ ਸਰਕਾਰ ਦੀਆਂ ਇਹ ਮਾਰੂ ਨੀਤੀਆਂ।
ਇਹ ਹਾਲਾਤ ਨੇ ਉਹਨਾਂ ਲੋਕਾਂ ਦੇ ਜਿਨ੍ਹਾਂ ਦੇ ਅ, ਸੜਕਾਂ ਦੇ ਨਾਲੋਂ ਕਨੈਕਸ਼ਨ ਜਿਹੜੇ ਆ ਲਗਭਗ ਜਿਹੜੇ ਆ ਉਹ ਟੁੱਟੇ ਹੋਏ ਨੇ। ਤਾਂ ਲੋ ਜੇਕਰ ਬੇੜੀਆਂ ਆਉਂਦੀਆਂ ਨੇ ਤੇ ਬੇੜੀਆਂ ਦੇ ਸਹਾਰੇ ਜਿਹੜਾ ਅ, ਇਹਨਾਂ ਨੂੰ ਰਾਸ਼ਨ ਪਾਣੀ ਜਿਹੜਾ ਉਹ ਪਹੁੰਚ ਸਕ- ਦੇਖ ਸਕਦੇ ਹੋ ਕਿ ਪਸ਼ੂ ਵੀ ਜਿਹੜੇ ਆ ਉਹ ਪਾਣੀ ਦੇ ਵਿੱਚ ਖੜੇ ਆ। ਮਤਲਬ ਬੈ- ਇਸ ਤਰ੍ਹਾਂ ਤਾਂ ਇਹ ਫਿਰ ਮੈਨੂੰ ਲੱਗਦਾ ਬੈਠ ਵੀ ਨਹੀਂ ਸਕਦੇ ਹੋਣੇ ਜੀ।
ਬਹਿ ਤਾਂ ਜਾਂਦੇ, ਪਾਣੀ ਤਾਂ ਆਵੇ ਘਟ ਗਿਆ ਉੱਥੋਂ ਤੱਕ ਇਹ ਪਾਣੀ ਉਹ ਬੰਨੀ ਜੀ ਬੰਦੀ ਤੇ ਪਾਣੀ ਜ਼ਿਆਦਾ ਸੀ।
ਅੱਛਾ, ਪਾਣੀ ਉੱਤੇ ਪਹਿਲਾਂ ਉੱਥੇ ਤੱਕ ਸੀਗਾ, ਉੱਥੋਂ ਤੁਸੀਂ ਉਹ ਮ- ਵੱਟ ਜੀ ਬੰਨਤੀ।
ਹਾਂਜੀ ਹਾਂਜੀ, ਘ ਆ ਵੱਟ ਜੀ ਬੰਨਤੀ ਭਈ ਪਾਣੀ ਵੀ ਘਟ ਗਿਆ।
ਹੂੰ ਪਰ ਇਹ ਤਾਂ ਫਿਰ ਡਰ ਤਾਂ ਇਹਦਾ ਡਿੱਗਣ ਦਾ ਵੀ ਹੈਗਾ ਸਾਰਾ, ਕਿਉਂਕਿ ਇੰਨੇ ਦਿਨ ਤੋਂ ਪਾਣੀ ਖੜਾ ਗਾ, ਡਿੱਗ ਸਕਦਾ ਹੈ ਹਨਾ।
ਹਾਂ, ਆ ਡਿੱਗ ਸਕਦਾ ਜੀ। ਹਾਂਜੀ।
ਤੇ ਫਿਰ ਜਬ ਬੱਚਿਆਂ ਨੂੰ ਤੁਸੀਂ ਬਾਹਰ ਵੀ ਕੱਢਿਆ ਬੱਚਿਆਂ ਨੂੰ ਜਾਂ ਬੱਚ- ਸਾਰਾ ਪਰਿਵਾਰ ਹੀ ਇੱਥੇ ਹੋ?
ਨਹੀਂ, ਬੱਚਾ ਇਹੋ ਹੀ ਆ, ਇਹ ਬਾਹਰ ਸੀ, ਅਸੀਂ ਤਾਂ ਦੋਵੇਂ ਜੀ ਇੱਥੇ ਹਾਂ।
ਓਕੇ, ਦੋਵੇਂ ਜੀ ਇੱਥੇ।
ਹਾਂ, ਤੇ ਚਾਹੇ ਭਰਾ ਦਾ ਘਰ, ਇਹਦਾ ਇੱਕ ਬੱਚਾ ਬਾਹਰ ਆ ਤੇ ਇੱਕ
ਹੂੰ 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 ਇਹ ਤਾਂ ਜੀ ਸਮੱਸਿਆ ਬਹੁਤ ਵੱਡੀ ਹੈ ਇਹ ਹੜ੍ਹ ਦੀ ਤਾਂ।
ਹਾਂਜੀ ਹਾਂਜੀ
ਤੁਹਾਡੇ ਮਤਲਬ ਹਰ ਵਾਰ ਹੀ ਇਹ ਹਾਲਾਤ ਹੁੰਦੇ ਨੇ?
ਹਾਂਜੀ ਹਾਂਜੀ।
ਹਰ ਵਾਰ ਹੀ ਹੁੰਦੇ ਨੇ। ਫਿਰ ਇਹਨਾਂ ਦੇ ਵਿੱਚ ਰਹਿਣਾ ਤਾਂ ਬਹੁਤ ਔਖਾ।
ਔਖਾ ਹੀ ਹੈ, ਪੈਰ ਪੂਰ ਗਲੇ ਪਏ।
ਅੱਛਾ, ਪੈਰਾਂ ਨੂੰ ਸਮੱਸਿਆਵਾਂ ਕੀ ਕਿਸ ਤਰ੍ਹਾਂ ਦੀਆਂ ਹੋਰ ਕੀ ਕੀ ਸਮੱਸਿਆਵਾਂ ਆਉਂਦੀਆਂ ਨੇ?
ਹਾਂਜੀ। ਹੋਰ ਵੀ ਨਹਾਉਣ ਧੋਣ ਦੀ ਆਉਂਦੀ, ਪਾਣੀ ਦੀ ਆ ਜਾਂਦੀ ਆ।
ਪਾਣੀ ਮਤਲਬ ਪੀਣ ਵਾਲਾ ਵੀ ਸ਼ਾਇਦ ਬਚਿਆ ਨਹੀਂ।
ਨਹੀਂ, ਉਹ ਖਰਾਬ ਹੋ ਜਾਂਦਾ ਨਾ ਮੁੜ ਕੇ, ਪਾਈਪਾਂ ਰਾਹੀਂ ਮੁੜ ਕੇ ਤਾਂਹ ਨੂੰ ਚਲਾ ਜਾਂਦਾ ਤੇ ਉਹ ਖਰਾਬ ਹੋ ਜਾਂਦਾ।
ਇਹ ਤਾਂ ਇਹ ਨਹੀਂ ਵੀ ਜੇ ਪਾਣੀ ਹੁਣ ਅੱਜ ਥੋੜਾ ਬਹੁਤਾ ਘਟਿਆ ਕੋਈ ਮਾੜਾ ਮੋਟਾ,
ਹਾਂ, ਥੋੜ੍ਹਾ ਜਿਹਾ ਘਟਿਆ, ਪਹਿਲਾਂ ਉਹ ਥੜੇ ਥੋੜ੍ਹੇ ਤੇ ਸਾਰੇ ਸੀਗਾ, ਅੰਦਰਾਂ 'ਚ ਵੀ ਸੀਗਾ, ਉਹ ਇੱਕ ਅੰਦਰ ਬਚਿਆ ਸੀ।
ਸਾਰੇ ਸੀਗੇ। ਹੂੰ
ਆਵੇ ਨਾ, ਇੱਧਰੋਂ ਬੱਧਾ ਸੀ ਪਰਲੇ ਕਮਰੇ 'ਚ ਆ ਗਏ ਤੇ ਉੱਥੋਂ ਫਿਰ ਪਾਣੀ ਝਲਟਦੇ ਰਹੇ
ਹਾਂ।
ਹਾਂ,
ਇੱਥੋਂ ਬਾਲਟੀਆਂ ਨਾਲ ਵੀ ਉਹਨਾਂ ਦੋਵਾਂ ਕਮਰਿਆਂ 'ਚ ਨਾ ਵੜੇ।
ਅੱਛਾ।
ਤੇ ਆਵੇ ਜਦੋਂ ਪਾਣੀ ਥੱਲੇ ਉਤਰਿਆ ਫਿਰ ਵੱਢ ਕੇ ਤੇ ਉਹ।
ਹੂੰ ਕਿੰਨੇ ਕਿੰਨੇ ਦਿਨ ਹੋ ਗਏ ਇਸ ਚੀਜ਼ ਕਿੰਨੇ ਕਿੰਨੇ
ਅੱਜ ਤਾਂ ਵਾਹਵਾ ਦਿਨ ਹੋ ਗਏ, ਤੁਹਾਨੂੰ ਪਤਾ ਹੀ ਆ।
ਪਾਣੀ ਖੜੇ ਨੂੰ?
ਹਾਂਜੀ, ਅੱਜ ਹੀ ਉਤਰਿਆ ਪਾਣੀ।
ਅੱਜ ਹੀ ਉਤਰਿਆ ਨਹੀਂ ਪਾਣੀ ਆ?
ਹਾਂਜੀ, ਘੱਟ
ਕਿੰਨੇ ਕਿੰਨੇ ਦਿਨਾਂ ਤੋਂ ਆਇਆ ਹੋ ਗਏ ਦਸ ਬਾਰਾਂ ਦਿਨ ਆਏ ਖੜੇ ਨੂੰ।
ਥੜੇ ਤੇ ਤਾਂ ਜੀ ਆਹ ਚਾਰ ਪੰਜ ਦਿਨ ਹੀ ਹੋਏ ਆ।
ਅੱਛਾ, ਓਕੇ।
ਹਾਂ, ਬਾਕੀ ਥੱਲੇ ਪਿੱਛੇ ਇਹ ਪਾਣੀ ਪਹਿਲੋਂ ਆ ਵਾਹਵਾ ਦਿਨ ਹੋ ਗਏ ਉਹ ਤਾਂ।
ਹਾਂ, ਪਿੱਛੇ ਪਾਣੀ ਪਿੰਡ ਚ ਆਏ ਨੂੰ ਕਿੰਨੇ ਕੁ ਦਿਨ ਹੋ ਗਏ ਤਕਰੀਬਨ? ਕਈ ਦਿਨ ਹੋ ਗਏ।
ਹਾਂਜੀ ਹਾਂ, ਹਾਂਜੀ ਹਾਂਜੀ।
ਉਹਨੇ ਦਾ ਹੀ ਕਨੈਕਸ਼ਨ ਤੁਹਾਡਾ ਕੱਟਿਆ ਕੱਟਿਆ ਹੋਇਆ।
ਪਰ ਤੁਹਾਨੂੰ ਪਤਾ ਹੀ ਇੱਧਰ ਹੀ ਪਾਣੀ ਜ਼ਿਆਦਾ, ਇੱਧਰ ਦਰਿਆ, ਇੱਧਰ ਹੀ ਪਾਣੀ ਜ਼ਿਆਦਾ, ਕਿਸੇ ਬੰਨੇ ਵੀ ਜ- ਹਾਂਜੀ।
ਹੂੰ, ਦੋਨ ਦੋਹੇ ਪਾਸੇ ਦਰਿਆ ਆ ਗਿਆ। ਕਿੰਨੇ ਕਿਲੋਮੀਟਰ ਦੂਰੀ ਤੇ ਉਤੋਂ ਦਰਿਆ ਇੱਥੇ?
ਆਵੇ ਨਾਲ ਹੀ ਆ, ਕਿਲੋ ਕੁ- ਕਿਲੋਮੀਟਰ ਵੀ ਨਹੀਂ, ਕਿਲੋ ਵੀ ਨਾਲ ਹੀ ਆ।
ਕਿਲੋਮੀਟਰ ਤੇ ਆ ਗਿਆ ਤੁਹਾਡੇ ਨਾਲ ਹੀ ਆ।
ਹਾਂਜੀ,
ਹੂੰ, ਤੁਹਾਡੀਆਂ ਜ਼ਮੀਨਾਂ ਵੀ ਆਪਦੀਆਂ ਮਾਲਕੀ ਨੇ ਜਿਨ੍ਹਾਂ 'ਚ ਪਾਣੀ ਆਉਂਦਾ ਹਨਾ, ਪਰ ਫਿਰ ਵੀ ਤੁਸੀਂ ਇਹ ਦੁੱਖ ਸਹਾਰਦੇ ਹੋ।
ਮਾਲਕੀ ਜੀ, ਮਾਲਕੀ। ਹਾਂਜੀ ਹਾਂਜੀ।
ਸਰਕਾਰ ਦੇ ਵੱਲੋਂ ਕੋਈ ਜ਼ਿੰਮੇਵਾਰੀ ਚੁੱਕੀ ਗਈ ਜਾਂ ਨਹੀਂ?
ਨਾ ਜੀ ਨਾ, ਸਰਕਾਰ ਨੇ ਕਿਸੇ ਨੂੰ ਕੁਛ ਨਹੀਂ ਦਿੱਤਾ।
ਹਾਂਜੀ, ਕੋਈ ਵੀ ਨਹੀਂ ਪਹੁੰਚਦਾ ਤੁਹਾਡੇ ਤੱਕ ਇੱਥੇ ਤੱਕ
ਇੱਥੇ ਤਾਂ ਕੋਈ ਆਇਆ ਹੀ ਨਹੀਂ ਅਜੇ। ਨਾ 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 ਨਾ, ਬਸ ਅੱਜ ਆਏ, ਉਹ ਥੋੜਾ ਜਿਹਾ ਪਾਣੀ ਦੇ ਕੇ ਚਲੇ ਗਏ।
ਸਰਕਾਰ ਸਰਕਾਰ ਦੇ?
ਪਤਾ ਨਹੀਂ ਕੌਣ ਆਇਆ ਸੀ ਕੌਣ ਨਹੀਂ। ਅਸੀਂ ਤਾਂ
ਇੱਥੋਂ
ਅੱਛਾ, ਪਾਣੀ ਦੇ ਕੇ ਤਾਂ।
ਹਾਂ ਘਰ ਘਰ ਨਹੀਂ ਪਹੁੰਚੇ, ਉੱਥੇ ਪਿੱਛੇ ਖਲੋ ਗਏ ਤੇ ਉੱਥੇ ਪਾਣੀ ਵੰਡ ਕੇ ਤੇ ਚਲੇ ਗਏ।
ਘਰ ਘਰ ਨਹੀਂ ਪਹੁੰਚੇ, ਇੱਥੇ ਘਰ।
ਅੱਛਾ, ਕੱਲਾ ਪਾਣੀ ਵੰਡ ਕੇ, ਹੋਰ ਕੁਛ ਨਹੀਂ।
ਹਾਂ, ਹੋਰ ਕੁਛ ਨਹੀਂ।
ਤੇ ਫਿਰ ਖਾਣ ਪੀਣ ਦਾ ਕਿ ਵੀ ਦੇ ਕੇ ਜਾਂਦੇ ਆ ਬਸ ਜੋ ਸੰਸਥਾਵਾਂ ਆਉਂਦੀਆਂ ਨੇ?
ਨਹੀਂ, ਅਸੀਂ ਤਾਂ ਜਦੋਂ ਵੀ ਐਵੇਂ ਕਹੀਏ ਪਾਣੀ ਚੜ੍ਹਦਾ ਉਦੋਂ ਫਿਰ ਆਪਦਾ ਲਿਆ ਕੇ ਰੱਖ ਲਈਦਾ, ਖਾਣਾ ਤਾਂ ਹੈਗਾ ਹੀ।
ਅੱਛਾ, ਮਤਲਬ ਤੁਸੀਂ ਤਾਂ ਉਸ ਚੀਜ਼ ਲਈ ਤਿਆਰ ਹੋ ਵੀ ਸਾਡੇ ਤਾਂ ਅਸੀਂ ਤਾਂ ਇਹ ਭੋਗਣਾ ਹੀ ਹੈ।
ਹਾਂ ਹਾਂ ਹਾਂਜੀ।
ਤੇ ਫਿਰ ਤੁਸੀਂ ਹੜ੍ਹਾਂ ਲਈ ਹੋ ਇਕੱਲੇ? ਕਦੇ ਨਹੀਂ ਦਿਮਾਗ 'ਚ ਵੀ ਹੜ੍ਹ ਆਉਂਦੇ ਨੇ ਉਦੋਂ ਸਾਡੇ?
ਫਿਰ ਐਂ ਆ ਨਾ, ਆਪਦੀਆਂ ਜ਼ਮੀਨਾਂ ਛੱਡ ਕੇ ਤੇ ਆਪਦਾ ਘਰ ਛੱਡ ਕੇ ਕਿੱਧਰ ਜਾਈਏ?
ਮੈਂ ਗੱਲ ਹੋਰ ਵੀ ਬਾਪੂ ਜੀ ਨੂੰ ਵੀ ਕਿਹਾ ਸੀ ਵੀ ਐਡੀ ਵੱਡੀ ਆਫਤ ਆਈ ਆ, ਪਰ ਫਿਰ ਵੀ ਚਿਹਰੇ ਤੇ ਮੁਸਕਰਾਹਟ ਆ।
ਕੀ ਕਰੀਏ, ਲੋਕਾਂ ਨੂੰ ਰੋ ਕੇ ਵਿਖਾਈਏ ਹੁਣ, ਅਗਲਾ ਕਹੂਗਾ ਰੋਂਦੇ। ਠੀਕ ਹੈ ਨਾ।
ਹੂੰ, ਪਰ ਦਿਲ ਦਾ ਤਾਂ ਦੁੱਖ ਤਾਂ ਬਹੁਤ ਆ ਵੀ ਇਹੋ ਜਿਹਾ ਕੋਈ।
ਹੂੰ, ਦੁੱਖ ਤਾਂ ਹੈਗਾ ਹੀ।
ਜ਼ਮੀਨ ਵੀ ਸਾਰੀ ਮੈਨੂੰ ਲੱਗਦਾ ਤੁਹਾਡੀ ਇਹਦੇ 'ਚ।
ਹਾਂਜੀ।
ਜ਼ਮੀਨ ਤਾਂ ਵੇਖੋ ਜੀ, ਜਿਵੇਂ ਸਾਡੀ ਖਰਾਬ ਹੋਈ ਆ ਨਾ, ਆਹ ਕਮਰੇ ਡਿੱਗ ਪੈਂਦੇ ਆ ਨਾ, ਸਾਨੂੰ ਆਪਦੀ ਜ਼ਮੀਨ ਚੋਂ ਕਮਰਾ ਨਹੀਂ ਚੁੱਕ ਕੇ ਪਾਉਣ ਦਿੰਦੇ।
ਹਾਂ ਹਾਂ ਹਾਂ।
ਮੈਨ ਵਾਲੇ ਉਦੋਂ ਹੀ ਆਂਦੇ ਪਰਚਾ ਕਰਦੇ ਤੇ ਹੁਣ ਕੋਈ ਬੌੜਦਾ ਨਹੀਂ।
ਅੱਛਾ, ਹੁਣ ਕੋਈ ਉਹ ਤੋਂ ਉਦੋਂ ਕੁਝ ਵੀ ਨਹੀਂ ਤੁਸੀਂ ਕਰ ਸਕਦੇ।
ਹਾਂਜੀ ਹਾਂ, ਨਾ ਹੁਣ ਸਾਡੇ ਆ ਕਮਰੇ ਡਿੱਗ ਪਏ ਆ, ਅਸੀਂ ਉੱਥੋਂ ਰੇਤਾ ਲੈਣ ਗਏ, ਮੈਨ ਵਾਲੇ ਆ ਗਏ, ਉਹਨਾਂ ਉਦੋਂ ਆਖਣਾ ਪਰਚਾ ਕਰਨਾ, ਪੁਲਿਸ ਵਾਲਿਆਂ ਦੇ ਅਸੀਂ ਪਰਚਾ ਕਰਦੇ ਹਾਂ।
ਹਾਂ,
ਘਰ ਆਸਤੇ ਆਪਦੀ ਜ਼ਮੀਨ ਚੋਂ ਨਹੀਂ ਲਿਆਉਣ ਦਿੰਦੇ।
ਉਦੋਂ ਹੂੰ, ਆਪਦੀ ਜ਼ਮੀਨ ਤੁਸੀਂ ਕਰ ਨਹੀਂ ਸਕਦੇ।
ਨਾ ਜੀ, ਇਹ ਨਹੀਂ ਵੀ ਅਸੀਂ ਕਿਹੜੀ ਵੇਚਣੀ, ਅਸੀਂ ਤਾਂ ਆਪ ਜੇ ਕਿਸੇ ਦਾ ਕਮਰਾ ਖਰਾਬ ਹੋ ਗਿਆ, ਡਿੱਗ ਪਿਆ, ਉਹਦੇ ਲਈ ਉਹਦੇ ਲਈ ਵੀ ਨਹੀਂ ਲਿਆਉਣ ਦਿੰਦੇ।
ਇਹ ਇਹ ਉਹਦੇ ਲਈ ਹੂੰ, ਇਹ ਇਹ ਹਾਲਾਤ ਨੇ। ਬਾਈ ਹੁਰੇ ਵੀ ਇੱਥੇ ਖੜੇ ਨੇ ਕਿ ਘਰਾਂ ਦੇ ਵਿੱਚ ਅ, ਮਤਲਬ ਬੜਾ ਸਮਾਂ ਹੋ ਗਿਆ ਪਾਣੀ ਖੜੇ ਨੂੰ। ਬਾਈ, ਇਹਨਾਂ ਹਾਲਾਤਾਂ 'ਚ ਤਾਂ ਰਹਿਣਾ ਹੀ ਬਹੁਤ ਔਖਾ ਆ।
ਬਹੁਤ ਜੀ ਬਹੁਤ, ਪਤਾ ਹੀ ਕੋਈ ਨਹੀਂ ਕੀੜਾ ਪਤੰਗਾ ਕਿਹੜੇ ਬੰਨੋਂ ਆ ਜਾਂਦਾ, ਕਿਹੜੇ ਬੰਨੋਂ ਨਹੀਂ।
ਇਹ ਵੀ ਡਰ ਡਰ ਰਹਿੰਦਾ ਹੋਣਾ ਜਿਵੇਂ ਕੋਈ ਕੀੜੇ ਪਤੰਗ ਦਾ ਜਾਂ ਕੋਈ ਹੋਰ ਮ- ਸੱਪਾਂ ਸੁੱਪਾਂ ਦਾ ਵੀ ਡਰ ਰਹਿੰਦਾ ਹੋਣਾ।
ਉਹ ਹਾਂਜੀ ਬਿਲਕੁਲ ਜੀ ਬਿਲਕੁਲ, ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ। ਹੁਣ ਜਿਵੇਂ ਹੁਣ ਆ ਜਾਂਦੀ ਆ ਖਬਰ ਆ ਜਾਂਦੀ ਆ, ਮਗਰਮੱਛ ਆ ਗਏ ਆ ਜਾਂ ਇਹੋ ਜਿਹੇ ਸੱਪ ਆ।
ਹਾਂ ਹੂੰ, ਫਿਰ ਤੁਹਾਡ ਇਹ ਤਾਂ ਹੁਣ ਜਿਵੇਂ ਤੁਸੀਂ ਜਿੱਥੇ ਇੱਥੇ ਖੜੇ ਹੋ, ਇਹ ਤਾਂ ਫਿਰ ਇਹਦਾ ਡਿੱਗਣ ਦਾ ਵੀ ਡਰ ਆ।
ਬਿਲਕੁਲ ਜੀ ਬਿਲਕੁਲ, ਪਾਣੀ ਦਾ ਵਹਾਅ ਹੀ ਬੜਾ ਤੇਜ਼ ਆ, ਉਹ ਬਾਹਰ ਜਾ ਕੇ ਵੇਖ ਲਓ ਭਾਵੇਂ, ਬਹੁਤ ਪਾਣੀ ਦਾ ਵਹਾਅ ਤੇਜ਼ ਆ।
ਹਾਂ ਹੂੰ ਹਾਂ
ਮਾਲਕੀ ਪੈਲੀਆਂ ਅਤੇ ਜਦੋਂ ਇਸ ਤਰ੍ਹਾਂ ਪਾਣੀ ਜ਼ਿਆਦਾ ਹੁੰਦਾ ਉਦੋਂ ਪਾਣੀ ਛੱਡ ਦਿੰਦੇ ਆ, ਕੋਈ ਉਹਦਾ ਸਾਨੂੰ ਵੀ ਦਿੰਦੇ ਨਹੀਂ ਵੀ ਜਾਂ ਵੀ ਆਹ ਚੀਜ਼ ਦੇ ਦੀ।
ਹੂੰ ਹੂੰ ਇਹਦਾ ਤੁਹਾਨੂੰ ਸੱਟ ਫਿਰ ਇਹ ਤਾਂ ਤੁਹਾਨੂੰ ਸੱਟ ਫਿਰ ਆਏ ਸਾਲ ਵੱਜਦੀ ਹੈ ਆਰਥਿਕ ਸੱਟ ਤਾਂ।
ਅਸੀਂ ਤਾਂ ਇਹ ਵੀ ਗੱਲ ਆਉਂਦੇ ਹਾਂ ਵੀ ਚਲੋ ਆਏ ਸਾਲ ਹੀ ਆਏ ਸਾਲ ਹੀ ਫਸਲ ਬਰਬਾਦ ਹੁੰਦਾ ਜਦੋਂ ਪਾਣੀ ਜ਼ਿਆਦਾ ਹੋ ਜਾਂਦਾ।
ਹਾਂ
ਅਤੇ ਇਸੇ ਤਰ੍ਹਾਂ ਹੀ ਭਾਵੇਂ ਕੋਈ ਫਸਲ ਆ, ਵਿੱਚੋਂ ਪੈਲੀ ਵੀ ਢਹਿ ਜਾਂਦੀ ਆ, ਕੋਈ ਝਾਕ ਨਹੀਂ ਹੁੰਦੀ ਵੀ ਦਰਿਆ ਕਿਸੇ ਨੂੰ ਅਤੇ ਕਿਸੇ ਨੂੰ ਹੋ ਜਾਣਾ।
ਹਾਂ, ਫਿਰ ਤਾਂ ਤੁਸੀਂ ਕਰਜ਼ੇ ਦੇ ਹੇਠ ਹੋਵੋਗੇ ਆਏ ਸਾਲ।
ਬਿਲਕੁਲ ਜੀ ਬਿਲਕੁਲ, ਕਰਜ਼ੇ ਮਾਰ ਹੇਠ। ਹੁਣ ਇਹ ਹਿਸਾਬ ਲਾਓ ਤੇਈ 'ਚ ਵੀ ਅੱਗੇ ਆਇਆ ਅਤੇ ਹੁਣ ਫਿਰ ਪੱਚੀ 'ਚ ਆ ਗਿਆ ਅਤੇ ਕਿਸਾਨ ਦਿਨੋਂ ਦਿਨ ਬਰਬਾਦ ਹੀ ਹੋਣ ਡਿਆ, ਯਾਨੀ ਕਿ ਸਰਕਾਰ ਦੀਆਂ ਇਹ ਮਾਰੂ ਨੀਤੀਆਂ ਜਿਹੜੀਆਂ ਹੈਗੀਆਂ।
ਹਾਂ ਹੂੰ, ਹੂੰ ਹੂੰ ਤੁਹਾਨੂੰ ਨਹੀਂ ਲੱਗਦਾ ਵੀ ਇੰਨਾ ਪਾਣੀ ਆ, ਕਿਤੇ ਡਿੱਗ ਨਾ ਪਏ ਸੀ, ਆਪਦਾ ਘਰ ਹੀ ਛੱਡ ਕੇ ਤੁਰ ਜ- ਚੱਲ ਜਾਈਏ ਪਾਸੇ ਕਿਸੇ,
ਹੁਣ ਪਾਸੇ ਹੁਣ ਵੇਖੋ ਜੀ ਪਾਣੀ।
ਵੀ ਜਿਵੇਂ ਘਰ ਬੰਦ ਕਰਕੇ ਕੇਰਾਂ ਵਗ ਜਾਈਏ ਵੀ ਹੜ੍ਹ ਆਇਆ ਪਿਆ, ਜਾਂ ਫਿਰ ਇਹ ਆ ਵੀ ਪਿੱਛੇ ਵੀ ਇਹਦਾ ਡਰ ਆ ਵੀ ਪਸ਼ੂ ਡੰਗਰ ਵੀ ਹੈ ਮੈਨੂੰ ਲੱਗਦਾ।
ਹਾਂਜੀ ਹਾਂਜੀ, ਵੀ ਘਰ ਹੁਣ ਕਿਦਾਂ। ਬਿਲਕੁਲ ਜੀ ਬਿਲਕੁਲ, ਹਾਂ ਹਾਂ। ਤੇ ਹੁਣ ਪਸ਼ੂ ਡੰਗਰ ਲੈ ਕੇ ਵੀ ਜਾਣਾ ਬਹੁਤ ਔਖਾ ਫਿਰ ਘਰ ਛੱਡ ਕੇ ਵੀ, ਵੀ ਹਾਲਾਤਾਂ ਦੇ ਹਿਸਾਬ ਨਾਲ।
ਹਾਂ ਹੂੰ ਹੂੰ
ਹੂੰ ਤੇ ਸਰਕਾਰ ਕੋਈ ਨਹੀਂ ਬਾਂਹ ਬੂੰਹ ਫੜਦੀ ਜਿਹੜੀ ਵੀ ਸਰਕਾਰ।
ਆਉਂਦਾ ਕੋਈ ਕੋਈ ਜਿਵੇਂ ਹੁਣ ਸੰਸਥਾਵਾਂ ਤਾਂ ਆਪਦੀ ਜ਼ਿੰਮੇਵਾਰੀ ਨਿਭਾ ਰਹੀਆਂ ਨੇ, ਇਹ ਆਉਂਦੀਆਂ ਤੁਹਾਡੇ ਘਰਾਂ ਤੱਕ ਪਹੁੰਚਾਉਂਦੀਆਂ ਨੇ, ਪਰ ਕੋਈ ਆਉਂਦੀ ਆ ਸ- ਅਮ ਸਰਕਾਰ ਦੇ ਵੱਲੋਂ ਸਹਾਇਤਾ ਕਿਸੇ ਤਰ੍ਹਾਂ ਦੀ ਕੋਈ?
ਹਾਂਜੀ ਹਾਂਜੀ। ਹਾਂ, ਅਜੇ ਤੱਕ ਤਾਂ ਜੀ ਕੋਈ ਨਹੀਂ ਆਈ। ਉਹ ਸਰਪੰਚ ਲਿਆਇਆ, ਭ- ਭੁੱਲਰ ਸਾਹਿਬ ਦੇ ਕੇ ਗਏ ਆ ਵੀ ਦਾਣਾ ਤੇ ਚਾਰਾ ਇੱਕ ਅੱਗੇ ਦੇ ਕੇ ਗਏ ਆ, ਤੇ ਇੱਕ ਉਹਨਾਂ ਬੰਨ੍ਹ ਤੇ ਵੰਡਿਆ, ਤੇ ਉਹ ਸਰਪੰਚ ਵਾਲੇ ਪਿਆ ਦਾ ਪਾਣੀ ਦੇ ਹਾਲਾਤ ਕਰਕੇ ਲੈਣ ਨਹੀਂ ਜਾਇਆ ਗਿਆ।
ਹੂੰ ਹੂੰ ਅੱਛਾ। ਹੂੰ ਉਹ ਨਹੀਂ ਆਉਂਦੇ ਕੋਈ।
ਹਾਂਜੀ, ਤੇ ਜਾਂ ਅੱਜ, ਹਾਂ, ਜਾਂ ਅੱਜ ਤੁਸੀਂ ਆਏ ਜੇ, ਹਾਂ, ਹੋਰ ਕੋਈ ਨਹੀਂ ਇੱਥੇ ਪਹੁੰਚ ਰਿਹਾ।
ਹੂੰ ਆ ਤਿਲਕਣ ਬਹੁਤ ਆ। ਹੂੰ ਹੂੰ ਕੋਈ ਨਹੀਂ, ਇੱਥੇ ਤੱਕ ਨਹੀਂ ਆਉਂਦੇ, ਪਿੱਛੋਂ ਹੀ ਮੁੜ ਮੁੜ ਜਾਂਦੇ ਨੇ।
ਹਾਂਜੀ ਬਿਲਕੁਲ, ਹਾਂ ਹਾਂ, ਪਿੱਛੋਂ ਹੀ ਜੀ, ਹਾਂ।
ਹੂੰ ਤਾਂ ਇਹ ਹਾਲਾਤ ਨੇ ਇਹਨਾਂ ਲੋਕਾਂ ਦੇ, ਸਮੱਸਿਆ ਇਹਨਾਂ ਲੋਕਾਂ ਦੀ।
ਜ਼ਿੰਦਗੀ ਬਾਈ ਬਹੁਤ, ਜ਼ਿੰਦਗੀ ਤਾਂ ਐਵੇਂ ਹੀ ਆ ਬਸ, ਪੂਰੀ ਕਰਨ ਵਾਲੀ ਜ਼ਿੰਦਗੀ ਆ ਵੀ ਜਿਹੜੇ ਹਾਲਾਤ ਬਣੇ ਖੜੇ ਆ।
ਹਾਂਜੀ, ਵੀ ਤੁਸੀਂ ਤਾਂ ਗੁਜ਼ਰ ਬਸਰ ਹੀ ਕਰ ਰਹੇ ਹੋ,
ਹਾਂ, ਬਸ ਕੋਈ ਐਡੀ ਗੱਲ ਨਹੀਂ ਹੈਗੀ ਵੀ ਜਾਂ ਕਿਵੇਂ ਆ ਨਾ।
ਤੁਹਾਡੀਆਂ ਵੀ ਸਮੱਸਿਆਵਾਂ, ਤੁਹਾਡੇ ਫਿਊਚਰ ਦੀਆਂ ਸਾਰੀਆਂ ਸਮੱਸਿਆਵਾਂ।
ਹਾਂ ਹਾਂ, ਤੇ ਜੇ ਹੁਣ ਪੈਲੀ ਆ, ਮਾਲਕੀ ਪੈਲੀਆਂ, ਉਹਨਾਂ ਦੇ ਵਿੱਚ ਸਰਕਾਰ ਨੇ ਦਰਿਆ ਬਣਾਇਆ ਪਿਆ, ਨਾ ਕੋਈ ਕੋਈ ਮਾਜਬਾ।
ਹਾਂ
ਅਸੀਂ ਤਾਂ ਇਹੋ ਹੱਥ ਜੋੜਦੇ ਹਾਂ, ਚਲੋ ਦਰਿਆ ਨੂੰ ਕੋਈ ਰਹਿ ਰੂਪ ਦਿੱਤਾ ਜਾਵੇ, ਕੋਈ ਦਸ ਪੰਜ ਕਿੱਲੇ ਚੌੜਾ ਜਿੰਨਾ ਜਿੰਨਾ ਦੀ ਪੈਲੀਆਂ ਵਿੱਚ ਆਉਣ, ਉਹਨਾਂ ਨੂੰ ਉਹਨਾਂ ਕੀਮਤ ਦਿੱਤੀ ਜਾਵੇ ਜਾਂ ਪਾਸੇ ਪੈਲੀ ਲਿਆ ਕੇ ਦਿੱਤੀ ਜਾਵੇ, ਚਲੋ ਰੋਟੀ ਤਾਂ ਆਪਦੀ ਬੰਦਾ ਖਾ ਸਕੇ।
ਹੂੰ ਹੂੰ ਹੂੰ
ਹੂੰ ਤੇ ਉਹ ਵੀ ਨਹੀਂ ਕੋਈ ਚਾਕ।
ਹੂੰ
ਹੁਣ ਕਿੰਨੇ ਕਿੰਨੇ ਦਾ ਝੋਨਾ, ਇਹ ਲਾ ਲਓ ਹਿਸਾਬ ਤੁਸੀਂ ਵੀ, ਤੇ ਸਾਰਾ ਹਿਸਾਬ ਨਾਲ ਕਿਸੇ ਦਾ ਸੱਤਰ ਹਜ਼ਾਰ ਦਾ, ਕਿਸੇ ਦਾ ਪਝੱਤਰ ਦਾ, ਕਿਸੇ ਦਾ ਅੱਸੀ ਹਜ਼ਾਰ ਦਾ, ਸਾਰੀਆਂ ਫਸਲਾਂ, ਕਿਸੇ ਨੂੰ ਕੋਈ ਮੀਂਹ ਦਾ, ਕਿਸੇ ਨੂੰ ਕੋਈ ਮੀਂਹ ਦਾ।
ਉਹ ਵੀ ਰੁੜ ਗਿਆ ਸਾਰਾ, ਸਾਰੀਆਂ ਫਸਲਾਂ ਗਈਆਂ।
ਹੂੰ ਵੀ ਆਹ ਕੰਮ ਐ ਨਹੀਂ ਐ ਕਰੂੰਗਾ। ਹੂੰ।
ਤਾਂ ਇਹ ਅ, ਜਿਵੇਂ ਕਿਉਂਕਿ ਇੱਡੇ ਅ, ਇਸ ਦੇ ਵਿੱਚ ਰਹਿਣਾ ਕਿਸ ਤਰ੍ਹਾਂ ਦੇ ਨਾਲ ਇਹ ਲੋਕ ਜਿਹੜੇ ਰਹਿੰਦੇ ਹੋਣੇ, ਜਿਵੇਂ ਸਾਡੇ ਨਾਲ ਵੀਰ ਹੋਰੇ ਆਏ ਸੀ ਤਾਂ ਵੀਰ ਹੋਰੇ ਇੱਥੇ ਜਿਹੜੇ ਉਹ ਡਿੱਗੇ ਨੇ, ਪਸ਼ੂ ਜਿਹੜੇ ਨੇ ਇਹਨਾਂ ਦੇ ਇੱਥੇ ਬੰਨੇ ਹੋਣੇ ਆ। ਇਹ ਕੋਈ ਅੱਜ ਦੇ ਹਾਲਾਤ ਨਹੀਂ ਆ, ਇਹ ਕਹਿੰਦੇ ਨੇ ਕਿ ਬਹੁਤ ਦਿਨਾਂ ਤੋਂ ਜਦੋਂ ਤੋਂ ਪਾਣੀ ਹੈ ਉਦੋਂ ਅਸੀਂ ਹਾਂ ਅਸੀਂ ਇੱਥੇ ਹੀ ਆ, ਤੇ ਹੁਣ ਜਿਹੜਾ ਹੈਗਾ ਇਹ ਪਾਣੀ ਥੋੜਾ ਬਹੁਤ ਘਟਿਆ, ਪਰ ਹਰ ਮਤਲਬ ਕਿਸੇ ਵੱਲੋਂ ਸਰਕਾਰ ਦੇ ਵੱਲੋਂ ਜੋ ਸਹਾਇਤਾ ਚਾਹੀਦੀ ਹੈ ਵੈਸੀ ਸਰਕਾਰ ਦੇ ਵੱਲੋਂ ਨਹੀਂ ਪਹੁੰਚ ਰਿਹਾ। ਇਸ- ਇਹ ਸੰਸਥਾਵਾਂ ਜਿਹੜੀਆਂ ਨੇ ਉਹ ਪਹੁੰਚਦੀਆਂ ਨੇ, ਪਰ ਸਾਡੇ ਹਾਲਾਤ ਜਿਉਂਦੇ ਤਿਉਂ ਨੇ। ਪਿਛਲੇ ਸਮਿਆਂ 'ਚ ਵੀ ਰਹੇ, ਤੇਈ ਦੀ ਗੱਲ ਕਰੀਏ, ਅਠਾਰਾਂ ਦੀ ਗੱਲ ਕਰੀਏ ਉਦੋਂ ਵੀ, ਤੇ ਸਾਡੇ ਹਾਲਾਤ ਹੁਣ ਵੀ ਜਿਹੜੇ ਆ ਉਹ ਜਿਉਂਦੇ ਤਿਉਂ ਆ।